ਇਹਦਾ ਮਿਤੀ 16/9/2024 ਨੂੰ ਐਸਐਚਓ ਦਿਨਾਨਗਰ ਇਸਪेक्ट ਮਨੋਜ ਕਮਾਨ ਨੂੰ ਇਤਲਾ ਮਿਲੀ ਸੀ ਵੀ ਪਿੰਡ ਸਿਹੋਵਾਲ ਦੇ ਸ਼ੋਹੇ ਦੀ ਪੜਨੀ ਤੇ ਕੋਈ ਡੈੱਡ ਬੋਡੀ ਪਈ ਹੈ। ਔਰ ਐਸਐਚਓ ਦਿਨਾਨਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਨੇਮਰਾਇਆ ਮੌਕਾ ਕੀਤਾ ਚੈੱਕ ਕਰਨ ਤੇ ਜਿਹੜੀ ਹੈਗੀ ਆ 38 ਸਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਤੋਂ ਮੌਕੇ ਤੋਂ ਮਿਲੀ ਹੈ। ਜਿਸ ਦੇ ਸਿਰ ਤੇ ਸੱਟਾਂ ਨਾਲ ਖਾਂਦ ਸੀ। ਤੋ ਮੋੜਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਲੜਕੀ ਹੈਗੀ ਹੈ ਪ੍ਰੀਆ ਨਾਂ ਦੀ ਲੜਕੀ ਹੈ ਪ੍ਰੀਆ ਪੁੱਤਰੀ ਸੁਲਵਿੰਦਰ ਸਿੰਘ ਪਿੰਨ ਦਾਖਲਾ ਤੋ ਇਹਨਾਂ ਨੇ ਆਪਣੇ ਮਿੱਤਰ ਦੇ ਨਾਲ ਉਹ ਲੜਕਾ ਬੋਵੀ ਨਾਮ ਦਾ ਲੜਕਾ ਹੈਗਾ ਆਪਣੇ ਘਰੋਂ ਜਾਂਦਾ ਉਹਦੇ ਨਾਲ ਦੇ ਇਡੀਸਟਿਬਿਲੀਸ਼ਨ ਸੀ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀਗਾ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਲੜਕੀ ਦੇ ਘਰੇ ਜਿਹਦਾ ਹੈਗਾ ਇਹਦਾ ਆਉਣ ਜਾਣ ਸੀ ਲੜਕੇ ਦਾ ਜਿਹੜਾ ਉਹ ਰਿਲੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਉਹਦੇ ਚਾਚੇ ਦਾ ਲੜਕਾ ਜਿਹੜਾ ਮਰਨ ਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸੇ ਦਾ ਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਹੈਗੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਜਿਹੜਾ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਹਾਂ ਨੇ ਜਦੋਂ ਕਿਦਾ ਕਤਲ ਕਰ ਦਿੱਤਾ ਕਤਲ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਤੇ ਚੁੰਨੀ ਤੇ ਰੱਸੀ ਨਾਲ ਬੰਨ ਕੇ ਬੋਰੀ ਵਿੱਚ ਪਾ ਕੇ ਮੋਟਰਸਾਈਕਲ ਤੇ ਉਹ ਕੈਰੀ ਕਰਕੇ ਇਸ ਸੂਬੇ ਤੇ ਆ ਕੇ ਛੋੜ ਦਿੱਤਾ ਸੀ ਉਥੇ ਜਿਹਦੀ ਜਿਹਦੀ ਸ਼ਨਾਖ ਜਿਹੜੀ ਹੈਗੀ ਆ मौके ਤੇ ਪਹੁੰਚ ਕੇ ਨਾਲ ਜਿਹੜੇ ਰਿਪੋਰਟਸ ਨੇ ਇਹਦੀ ਸ਼ਨਾਖ ਕੀਤੀ ਇਸ ਸੰਬੰਧੀ ਮਕਦਮਾ ਨੰਬਰ ਜਿਹੜਾ ਹੈਗਾ ਸੋ 134 ਡੇਟ 16 9 2024 710 233 ਦੇ ਨੋ ਸਬਸੈਕਸ਼ਨ 5 ਭਾਰਤੀ ਨਿਆਂ ਸੰਗਤ ਦਾ ਤਹਿਤ ਕਰਵਾਮਾ ਦਿੱਤਾ ਗਿਆ। ਤੋਂ ਦਗਾਈ ਨਾਲ ਤਪੀਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਇਹਨਾਂ ਦੀ ਨਯਾਹ ਰਿਲੇਸ਼ਨ ਕਰਕੇ ਬੋਬੀ ਨਾਲ ਜੋ ਜਿਹੜਾ ਲੜਕਾ ਜਿਹੜਾ ਹੈਗਾ ਤੇ ਚਾਚੇ ਲੜਕਾ ਮਨਵਾਲਾ ਨੂੰ ਰੋਕਦਾ ਸੀ। ਇਸ ਚੀਜ਼ ਤੇ ਇਤਰਾਜ਼ ਕਰਦਾ ਸੀ ਤੇ ਇਸੇ ਖੁੰਦਨ ਜਿਨ੍ਹਾਂ ਨੇ ਦਾ ਮਰਡਰ ਕੀਤਾ। ਤੋਂ ਦੋਵਾਂ ਨੂੰ ਕਿਊਜ਼ ਨੂੰ ਅਸੀਂ ਮੌਕੇ ਤੋਂ ਰਿਸਟ ਕਰ ਲਿਆ ਗਿਆ। ਸਰਪੰਚ ਨੇ ਜਾਇ ਤਾਂ ਬੰਦਾ ਨੇ ਕਾਰਨ ਕਰ ਹਾਂ ਬਿਲਕੁਲ ਇਹ ਨਜਾਇਜ਼ ਬੰਦਾ ਕਰਕੇ ਹੀ ਇਹਨਾਂ ਨੇ ਆਪ ਜਿਹੜੀ ਇਹਨੂੰ ਕੁੰਨਬ ਸੀ ਕੋਈ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ ਤੋਂ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ 'ਚ ਮਾਰ ਦਿੱਤਾ ਇਹ ਤਕਰੀਬਨ ਇਹਨਾਂ ਦੀ 18-19 ਸਾਲ ਦੀ ਉਮਰ ਹੈਗੀ ਆ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜਾ ਹੈਗਾ ਦੋਨੇ ਕਲੂਜ਼ ਨੇ 18 ਨਾਲ ਚੱਲਦੀ ਗਈ ਵੀ